ਜੀ ਭਰਾਵੋ, ਸਾਡੇ ਬਾਈ ਹਰੀਗੜ੍ਹ ਟੋਲ ਤੇ ਤੁਹਾਨੂੰ ਪਤਾ ਵੀ ਕੱਲ੍ਹ ਪੁਲਿਸ ਪ੍ਰਸ਼ਾਸਨ ਨੇ ਰੋਕ ਲਿਆ ਸੀਗਾ, ਹਨਾ? ਤੇ ਇੱਥੇ ਡਕੌਂਦਾ ਜਥੇਬੰਦੀ ਦੇ ਕੁਝ ਭਰਾ ਖੜ੍ਹੇ ਨੇ, ਜਿਵੇਂ ਆਹ ਖੜ੍ਹੇ ਨੇ ਤੇ ਇੱਕ ਆਹ ਟਰਾਲੀਆਂ ਖੜ੍ਹੀਆਂ ਨੇ, ਹਨਾ? ਤੇ ਸਾਡੇ ਪਿੰਡ ਦੇ ਮੈਂ ਤੁਹਾਨੂੰ ਦੱਸਦਾ ਵੀ ਆਹ ਤਾਂ ਹੈਗੇ ਦਰਸ਼ਨ ਸਿੰਘ ਨੰਬਰਦਾਰ ਜੀ, ਤੇ ਇਹ ਸਾਡੇ ਸੁਸਾਇਟੀ ਦੇ ਵਿੱਚ ਰਹੇ ਨੇਗੇ, ਤੇ ਜਿਨ੍ਹਾਂ ਨੂੰ ਪਿੰਡ ਦੇ ਵਿੱਚ ਭੋਲੀ ਦੇ ਨਾਮ ਨਾਲ ਜਾਣਦੇ ਆ। ਤੇ ਵੈਸੇ ਆਪਣਾ ਪੂਰਾ ਨਾਮ ਕੀ ਆ ਜੀ?
ਮਲਕੀਤ ਸਿੰਘ।
ਮਲਕੀਤ ਸਿੰਘ, ਠੀਕ ਹੈ। ਮੰਨ ਲਓ ਜਿਵੇਂ ਪਿੰਡ ਦੇ ਵਿੱਚ ਭੋਲੀ ਕਹਿੰਦੇ ਆ, ਹਨਾ, ਮੰਨ ਲਾ ਸਾਨੂੰ ਤਾਂ ਉਹੀ ਯਾਦ ਆ ਵੀ ਕਿਸੇ ਨੇ ਵਾਹਣ ਬਣਾਉਣਾ, ਕਿਸੇ ਨੇ ਕੁਛ ਉਹ ਕਰਨਾ। ਤੇ ਇਹਨਾਂ ਦਾ ਤੁਸੀਂ ਐਂ ਦੇਖੋ, ਆਹ ਜਿਹੜਾ ਦੁੱਧ ਇਹ ਡੈਰੀ 'ਚ ਪਾਉਣ ਜਾਂਦੇ ਸੀਗੇ ਤੇ ਰਾਹ ਨੰਬਰਦਾਰ ਸਾਹਿਬ ਇਹਨਾਂ ਨੂੰ ਮਿਲ ਗਏ। ਇਹ ਕਹਿੰਦੇ ਵੀ ਯਾਰ ਉੱਥੇ ਰਾਤ ਦੀਆਂ ਟਰਾਲੀਆਂ ਖੜ੍ਹੀਆਂ ਨੇਗੀਆਂ, ਵੀ ਆਪਾਂ ਉਰੇ ਕਿਸਾਨ ਭਰਾਵਾਂ ਕੋਲੇ ਚੱਲਦੇ ਆਂ। ਤੇ ਆਪਣੇ ਨਾਲ ਇੱਧਰ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਮੀਤ ਪ੍ਰਧਾਨ ਖੜ੍ਹੇ ਨੇ ਬਲਦੇਵ ਸਿੰਘ ਭਾਈ ਰੂਪਾ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਐਂ ਦੇਖੋ ਜੀ, ਜਿਹੜਾ ਕਿਸਾਨ ਆ ਉਹਦੇ ਦਿਲ 'ਚ ਤਾਂ ਦਰਦ ਹੁੰਦਾ ਹੀ ਆ, ਹਨਾ? ਜਿਵੇਂ ਬਾਈ ਹੋਰੀਂ ਦੁੱਧ ਲੈ ਕੇ ਆਏ ਨੇਗੇ ਤੇ ਤੁਹਾਡੇ ਮਨ 'ਚ ਆਇਆ ਵੀ ਯਾਰ ਬੰਦਾ ਡੈਰੀ 'ਚ ਪਾਉਣ ਜਾਂਦਾ ਸੀਗਾ, ਤੇ ਇਹ ਸਾਡੇ ਪਿੰਡ ਦੇ ਨੰਬਰਦਾਰ ਨੇ ਜੀ। ਤੇ ਮੰਨ ਲਓ ਉਗਰਾਹਾਂ ਜਥੇਬੰਦੀ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ। ਤੇ ਇਹ ਕਹਿੰਦੇ ਵੀ ਯਾਰ ਉੱਥੇ ਕਿਸਾਨ ਖੜ੍ਹੇ ਨੇ, ਆਪਾਂ ਉੱਥੇ ਜਾ ਕੇ ਆਉਣੇ ਆ, ਹਨਾ? ਤੁਸੀਂ ਪੈਸੇ ਦਿੰਦੇ ਸੀ, ਇਹਨਾਂ ਨੇ ਲਏ ਨਹੀਂ। ਇਹੀ ਆ ਨਾ ਜੀ ਕਿਸਾਨੀ ਤੇ ਕਿਸਾਨ ਤਾਂ ਕਿਸਾਨ ਹੀ ਹੈਗਾ।
ਦੇਖੋ, ਪਤਾ ਕੀ ਆ, ਇਹ ਜਿਹੜੀਆਂ ਲਹਿਰਾਂ ਬਣਦੀਆਂ ਹੁੰਦੀਆਂ, ਇਹ ਲਹਿਰਾਂ ਦੇ ਵਿੱਚੋਂ ਹੀ ਆ ਜਿਹੜੇ ਸਾਡੇ ਆਮ ਕਿਸਾਨ ਆ, ਜਿਵੇਂ ਨੰਬਰਦਾਰ ਸਾਹਿਬ ਆ, ਤੇ ਇਹਨਾਂ ਦੇ ਮਨ 'ਚ ਵੀ ਦਰਦ, ਕਿਉਂ ਇਹ ਆਪ ਜਥੇਬੰਦੀਆਂ ਦੇ ਵਿੱਚ ਤਾਂ ਇਹਨਾਂ ਨੂੰ ਲੱਗਿਆ ਵੀ ਰਾਤ ਦੇ ਜਿਹੜੇ ਹੈਗੇ ਇਹ ਬਾਹਰਲੇ ਜ਼ਿਲ੍ਹਿਆਂ ਦੇ ਜਿਹੜੇ ਕਿਸਾਨ ਹੋਣਗੇ, ਇਹਨਾਂ ਨੇ ਚਾਹ ਪਾਣੀ ਦੀ ਲੋੜ ਹੋਊਗੀ, ਤਾਂ ਇਹ ਡੈਰੀ ਤੇ ਜਾਣ ਦੀ ਬਜਾਏ ਤੇ ਇੱਥੇ ਕਿਸਾਨਾਂ ਕੋਲੇ ਆਏ ਆ ਤੇ ਇਹਨਾਂ ਨੇ ਦੁੱਧ, ਅਸੀਂ ਪੈਸਿਆਂ ਦੀ ਵੀ ਇਹਨਾਂ ਨੂੰ ਆਫਰ ਕਰੀ ਸੀ।
ਹਾਂਜੀ। ਹਾਂਜੀ। ਸਹੀ ਗੱਲ ਆ ਜੀ। ਹਾਂ। ਬਿਲਕੁਲ ਜੀ। ਨਾ, ਨਾ, ਬਿਲਕੁਲ ਜੀ।
ਪੈਸੇ ਨਹੀਂ ਲੈਣੇ।
ਨਾ, ਸਹੀ ਗੱਲ।
ਸੋ ਇਹ ਇਹਨਾਂ ਗੱਲਾਂ ਦੇ ਨਾਲ ਹੀ ਜਿਹੜਾ ਹੈਗਾ ਸਰਕਾਰਾਂ ਤੇ ਪ੍ਰਭਾਵ ਪੈਂਦਾ, ਇਹਨਾਂ ਗੱਲਾਂ ਦੇ ਨਾਲ ਹੀ ਸਾਡਾ ਏਕਾ ਵੱਧਦਾ।
ਬਿਲਕੁਲ।
ਤਾਂ ਅਸੀਂ ਅੱਜ ਵੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਇੱਥੇ ਅਸੀਂ ਬੀਕੇਯੂ ਡਕੌਂਦਾ ਵੱਲੋਂ ਵੱਡਾ ਇਕੱਠ ਕਰ ਰਹੇ ਹਾਂ, ਸਾਰੇ ਸੁਨੇਹੇ ਅਸੀਂ ਲਾਤੇ।
ਠੀਕ ਹੈ ਜੀ।
ਪ੍ਰਧਾਨ ਜੀ ਵੀ ਸ਼ਾਇਦ ਇੱਥੇ ਆਉਣਗੇ। ਤਾਂ ਇਸ ਕਰਕੇ ਇਹਨੂੰ ਜਿਹੜਾ ਹੰਕਾਰਿਆ ਹੋਇਆ ਮੁੱਖ ਮੰਤਰੀ ਆ, ਇਹਨੂੰ ਇਹ ਸੁਣਾਉਣੀ ਕੀਤੀ ਆ। ਤਾਂ ਇੱਕ ਮਤਲਬ 4 ਘੰਟੇ ਵੀ ਨਹੀਂ ਕੱਟਿਆ, ਜਿਹੜਾ ਕਹਿੰਦਾ ਸੀ ਮੈਂ ਇਹ ਕਰ ਦੂੰ, ਤੁਸੀਂ ਕਰ ਲਓ ਜਿਹੜਾ ਕੁਝ ਕਰਨਾ ਗਾ। ਫਿਰ ਅਸੀਂ ਤਾਂ ਕਰੀ ਜਾਂਦੇ ਹਾਂ, ਹੁਣ ਉਹਨੇ ਕਰ ਲਈ ਜਿਹੜਾ ਕੁਝ ਕਰਨਾ।
ਸਹੀ ਗੱਲ ਹੈ ਜੀ, ਬਿਲਕੁਲ ਜੀ। ਕਿਉਂ ਨੰਬਰਦਾਰ ਸਾਹਿਬ, ਮੰਨ ਲਓ ਤੁਹਾਡੀ ਤਾਂ ਸਾਰੀ ਜ਼ਿੰਦਗੀ ਘੋਲਾਂ ਦੇ ਵਿੱਚ ਲੰਘੀ ਹੈ ਨਾ?
ਇਹ ਗੱਲ ਨਹੀਂ, ਮੈਂ 1984 ਤੋਂ ਜਿਹੜਾ ਗਵਰਨਰ ਦਾ ਘਿਰਾਓ ਹੋਇਆ ਸੀ, ਉਦੋਂ ਦਾ ਫਿਰਦਾ।
ਹਾਂ, ਸਹੀ ਗੱਲ ਹੈ।
ਲੱਖੋਵਾਲ ਨਹੀਂ ਤੇ ਚੱਲ ਉਦੋਂ ਤਾਂ ਅਸੀਂ ਜਾਣਦੇ ਨਹੀਂ ਤੇ ਸਾਰੇ ਪਿੱਛੇ ਹੀ ਲੱਗਿਆ। ਉਦੋਂ ਉੱਥੇ ਕਿਹਾ ਸੀ, ਜਿਹੜੇ ਗੀਤ ਨੇ ਉਹ ਅੱਜ ਵੀ ਸਾਡੇ ਯਾਦ ਨੇ, ਕਿਉਂ ਆਪਦੇ ਹੱਡੀ ਬਤਾਈਏ।
ਸਹੀ ਗੱਲ ਹੈ।
ਚੱਕ ਦਿਆਂਗੇ ਸਾਲ 84 ਵਿੱਚ 84 ਨੂੰ, ਕਣਕ ਤੇ ਕਰਜ਼ਾ ਦੇਣਾ ਨਹੀਂ ਚੋਰਾਂ ਦੀ ਮਾਸੀ ਨੂੰ। ਉਦੋਂ ਇਹ ਗੀਤ ਲਾਇਆ ਸੀ, ਜਿਹੜੇ ਵੀ ਅਣਖੀ ਵੀਰ ਉਦੋਂ ਗਏ ਤੇ ਉਹਨਾਂ ਨੂੰ ਪਤਾ ਸਾਡੇ ਉਦੋਂ ਦਾ ਦਰਦ ਹੈ। ਅਸੀਂ ਉਦੋਂ ਦੇ ਤੁਰੇ ਫਿਰਦੇ, ਪਹਿਲਾਂ 25-35 ਸਾਲ ਕਾਮਰੇਡ ਪਾਰਟੀ ਤੁਹਾਡੇ ਬੁੱਢੇ ਨਾਲ ਲਾ ਤੁਹਾਡੇ ਕੱਲਿਆਂ ਦੇ ਘਰੇ ਝੰਡਾ ਹੁੰਦਾ ਸੀ ਉਸ ਟਾਈਮ ਕਾਮਰੇਡਾਂ ਦਾ।
ਨਾ, ਨਾ, ਬਿਲਕੁਲ ਜੀ, ਨਾ, ਨਾ, ਬਿਲਕੁਲ ਜੀ। ਮੇਰੇ 'ਚ ਵੀ ਉਹੀ ਖੂਨ ਆ, ਇਸੇ ਕਰਕੇ ਉਰੇ ਫਿਰਦੇ ਆ ਬਾਈ ਤੜਕੇ, ਹਨਾ।
ਸਿਰ ਤੇ ਖੂਨ ਆ, ਇਹਨਾਂ ਦੇ ਕੱਲਿਆਂ ਦੇ ਘਰੇ ਝੰਡਾ ਸੀ ਸਾਡੇ ਹਰੀਗੜ੍ਹ 'ਚ। ਉਦੋਂ ਬਾਅਦ ਇਹੋ ਜਿਹਾ ਹੋਇਆ, ਸਾਡੇ ਵੱਜ ਗਿਆ, 25 ਸਾਲ ਮੈਂ ਜਨਰਲ ਸਕੱਤਰ ਰਿਹਾ। ਉਦੋਂ ਬਾਅਦ ਜਦੋਂ ਆਪਾਂ ਲਖੀਮਪੁਰ ਖੀਰੀ ਗਿਆ, ਤੇ ਉਹ ਪਾਰਟੀ ਉਹ ਸਾਡੀ ਪਹਿਲੀ ਉਹ ਹੋ ਗਈ, ਖਤਮ ਹੋ ਗਈ ਮੰਨ ਲਓ। ਤੇ ਉਦੋਂ ਬਾਅਦ ਇਹੀ ਜਿਹੀ ਲਹਿਰ ਬਣੀ, ਮੈਨੂੰ ਕਾਮਰੇਡ ਕਹਿੰਦੇ ਵੀ ਉਹਨਾਂ ਨਾਲ ਤਾਂ ਆਪਾਂ ਜਾਣਾ ਨਹੀਂ, ਇਹ ਤਾਂ ਦੂਜੀਆਂ ਜਥੇਬੰਦੀਆਂ ਨੇ, ਪਰ ਸਾਡੇ 'ਚ ਇਹੋ ਜਿਹਾ ਕੋਈ ਵੀ ਮਨ 'ਚ ਹੈ ਨਹੀਂ ਵੀ ਦੂਜੀ ਤੀਜੇ, ਸਾਰੀਆਂ ਇੱਕ ਨੇ, ਪਰ ਭਾਵੇਂ ਉਹ ਕਾਮਰੇਡ ਨੇ, ਭਾਵੇਂ ਉਹ ਰਾਜੇਵਾਲ ਗਰੁੱਪ ਨੇ, ਭਾਵੇਂ ਕਿਸੇ 'ਚ ਵੀ ਜਥੇ।
ਸਹੀ ਗੱਲ ਹੈ। ਸਹੀ ਗੱਲ ਹੈ।
ਭਾਵੇਂ ਕ੍ਰਾਂਤੀਕਾਰੀ ਕੋਈ ਵੀ ਹੋਵੇ ਸਾਡਾ।
ਸਹੀ ਗੱਲ ਹੈ।
ਡਕੌਂਦਾ ਤਾਂ ਸਾਡੇ ਦਰਸ਼ਨ ਨੇ।
ਅਸਲ 'ਚ ਮੈਂ ਪਹਿਲਾਂ ਗੱਲ ਇਹੀ ਕਰਕੇ ਹਟਿਆ, ਮੈਂ ਕਿਹਾ ਜਥੇਬੰਦੀ ਕੋਈ ਮਰਜ਼ੀ ਹੋਵੇ, ਹੈ ਤਾਂ ਕਿਸਾਨ ਹੀ ਨੇ ਸਾਰੇ, ਜਿਹੜੀ ਗੱਲ ਹੈ।
ਮੈਂ ਖੇਤ ਰੋਜ਼ ਆਉਣਾ।
ਹਾਂਜੀ, ਹਾਂਜੀ।
ਮੈਂ ਰੋਜ਼ ਖੇਤ ਗੇੜਾ ਮਾਰਨ ਆਉਣਾ। ਮੈਂ ਦੇਖ ਕੇ ਜਿਹੜਾ ਇੱਥੇ ਬੈਠਾ, ਭਾਵੇਂ ਇਹ ਕਿਵੇਂ ਵੀ ਹੋਵੇ, ਸਾਡਾ ਅੱਜ ਦਾ ਦਿਨ ਸਾਡੇ ਪਿੰਡ ਦਾ ਬਹੁਤ ਵਧੀਆ ਲੰਘਿਆ, ਕਿਉਂਕਿ ਮੋਟਰਾਂ ਦੀਆਂ ਤਾਰਾਂ ਖੁੱਲ੍ਹੀਆਂ ਨੇ। ਸਾਡੀਆਂ ਸਾਰੀਆਂ ਮੋਟਰਾਂ ਆਪਣੇ ਕਬਜ਼ੇ 'ਚ ਨੇ, ਸਾਡੇ ਯੂਨੀਅਨ ਦੇ ਮੈਂਬਰਾਂ ਕੋਲ ਹੀ ਆ 70 ਕਿੱਲੇ ਵਾਹਣ ਇੱਥੇ। ਇੱਕ ਗੱਲੋਂ ਤਾਂ ਮੈਂ ਤੁਹਾਨੂੰ ਧੰਨਵਾਦ ਵੀ ਕਰਦਾ ਵੀ ਸਾਡੀ ਰਾਖੀ ਰੱਖੀ ਹੈ, ਕਿਉਂਕਿ ਅੱਜ ਇਹੋ ਜਿਹਾ ਸਮਾਂ ਹੋ ਗਿਆ, ਇਹ ਸਰਕਾਰ ਦੀ ਭੋਰਾ ਵੀ ਸਾਨੂੰ ਤਵਾਰੀ ਨਹੀਂ। ਵੀ ਧੰਨਵਾਦ ਬਾਈ ਤੁਹਾਡਾ।
ਹਾਂ।
ਇਹ ਤਾਂ ਮਨ ਕੀ ਸੇਵਾ ਦੀ ਹੈ, ਬਾਈ ਨੇ ਕਹਿਣਾ ਮੰਨ ਲਿਆ, ਇਹਨੂੰ ਭਾਵੇਂ ਅਸੀਂ ਕਿਵੇਂ ਕਰੀਏ ਇਹਨੂੰ।
ਨਾ, ਨਾ, ਸਹੀ ਗੱਲ। ਇਹ ਵੀ ਅਸਲ 'ਚ ਕੀ ਹੈ ਨਾ, ਸਮਾਜ ਸੇਵੀ ਨੇ, ਮੰਨ ਲਓ ਸਾਰਾ ਦਿਨ ਪਿੰਡ ਦੇ ਕੰਮਾਂ ਵਾਸਤੇ, ਕਦੇ ਕਿਸੇ ਦੀ ਜ਼ਮੀਨ ਮਿਣਨ ਵਗੇ। ਇਹ ਬਾਈ ਇਹੋ ਜਿਹਾ ਸ਼ਖਸ ਹੈ, ਪੈਰਾਂ ਨਾਲ ਮਿਣ ਕੇ ਜ਼ਮੀਨ ਮਿਣ ਦਿੰਦਾ ਵੀ ਇੰਨੀ ਆ, ਵੀ ਆਹ ਵਿੱਘਾ ਆ ਗਈ, ਆ ਇੰਨੀ ਆ, ਉਹ ਆ, ਦੇਖ ਲਓ ਤਜਰਬਾ, ਹਾਂ।
ਦੇਖੋ, ਟਾਵੇਂ ਟਾਵੇਂ ਲੋਕ ਹੁੰਦੇ ਨੇ ਇਹ ਜਿਹੇ ਜਿਹੜੇ।
ਨਾ, ਨਾ, ਬਿਲਕੁਲ ਜੀ। ਨੰਬਰਦਾਰ ਸਾਹਿਬ ਚੱਲਦੇ ਆ, ਮੈਂ ਵੀ ਚੱਲਦਾ ਤੁਹਾਡੇ ਨਾਲ।
ਸਮਾਜ ਸੇਵੀ ਹੁੰਦੇ ਆ ਜਿਹੜੇ ਟਾਵੇਂ ਟਾਵੇਂ ਹੁੰਦੇ ਆ। ਹਾਂ। ਇਹਨਾਂ ਦੇ ਕਰਕੇ ਹੀ ਜਿਹੜਾ ਹੈਗਾ ਕਹਿੰਦੇ ਧਰਤੀ ਕਿਸੇ ਖੜ੍ਹੀ ਆ ਕਿਸੇ।
ਹਾਂ, ਸਹੀ ਗੱਲ ਆ ਜੀ।
ਨਾ, ਰੱਬੀ ਰੂਹ ਹੁੰਦੇ ਨੇ ਜਿਹੜੇ ਇਹ ਜਿਹੇ ਲੋਕ।
ਨਾ, ਨਾ, ਬਿਲਕੁਲ ਜੀ।
ਹਮੇਸ਼ਾ ਸਮਾਜ ਸੇਵੀ ਹੁੰਦੇ ਨੇ। ਸੋ ਇਸ ਕਰਕੇ ਤੁਸੀਂ ਵੀ ਇੱਥੇ ਆਏ ਹੋ, ਤੁਹਾਡਾ ਵੀ ਬਹੁਤ ਬਹੁਤ ਅਸੀਂ
ਨਾ, ਨਾ ਜੀ, ਮੇਰਾ ਧੰਨਵਾਦ ਵਾਲੀ ਕੋਈ ਗੱਲ ਨਹੀਂ। ਮੈਂ ਤਾਂ ਆਪ ਜਿਵੇਂ ਉਹਨਾਂ ਨੇ ਕਿਹਾ ਵੀ ਮੇਰੇ ਤਾਂ ਖੂਨ ਦੇ ਵਿੱਚ ਸੰਘਰਸ਼ ਆ, ਮੈਨੂੰ ਪਹਿਲਾਂ 1 ਸਾਲ ਹੋ ਗਿਆ ਖਨੌਰੀ ਜਾਂਦੇ ਨੂੰ, ਹਨਾ।
ਦਰਦ ਉੱਠਿਆ ਵੀ ਇੱਥੇ ਕਿਸਾਨ ਰਾਤ ਦੇ ਬੈਠੇ ਯਾਰ, ਆਪਾਂ ਉਹਨਾਂ ਦੇ ਜਾ ਕੇ ਪਤਾ ਸੁਤਾ ਲਈਏ।
ਨਾ, ਨਾ, ਬਿਲਕੁਲ।
ਇਹ ਬਹੁਤ ਵੱਡੀ ਗੱਲ ਹੁੰਦੀ ਆ ਇਹ।
ਨਾ, ਨਾ, ਬਿਲਕੁਲ।
ਇਹਦੇ ਨਾਲ ਹੀ ਇਹ ਸਰਕਾਰਾਂ ਨੂੰ ਪਤਾ ਲੱਗਦਾ ਕਿ ਲੋਕਾਂ ਦੇ ਵਿੱਚ ਤੁਹਾਡੇ ਪ੍ਰਤੀ ਨਫ਼ਰਤ ਆ ਤੇ ਆਪਸ ਵਿੱਚ ਪਿਆਰ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਚਲੋ ਜੀ, ਇਹ ਨੰਬਰਦਾਰ ਸਾਹਿਬ, ਆਪਾਂ ਅੱਗੇ ਚੱਲੀਏ, ਉਹ ਜਿਹੜੇ ਭਰਾ ਖੜ੍ਹੇ ਨੇ ਉਧਰਲੇ ਪਾਸੇ, ਹਨਾ, ਉਹਨਾਂ ਨੂੰ ਵੀ ਦੇਖੀਏ। ਤੁਸੀਂ ਐਂ ਦੇਖੋ ਭਰਾਵੋ ਵੀ ਮੈਨੂੰ ਤਾਂ ਐਂ ਹੁੰਦਾ ਵੀ ਵੀਡੀਓ ਬਣਾਉਣੀ ਆ, ਹਨਾ, ਤਾਂ ਆਪਾਂ ਜਾਈਏ ਉੱਥੇ ਵੀਡੀਓ ਕਵਰੇਜ ਕਰੀਏ। ਤੇ ਹਾਂਜੀ ਬਾਈ ਜੀ, ਮੈਂ ਦੱਸ ਦਿੰਦਾ, ਕੋਈ ਗੱਲ ਨਹੀਂ, ਦੱਸ ਦਿੰਦਾ। ਹੋ ਗੱਡੀ ਖੜ੍ਹੀ ਆ ਮੇਰੀ, ਗੱਡੀ ਦੇ ਮਗਰਲੇ ਪਾਸੇ ਲੱਗਿਆ ਪਿਆ ਹੈਗਾ। ਤੇ ਤੁਸੀਂ ਐਂ ਦੇਖੋ ਵੀ ਆਹ ਨੰਬਰਦਾਰ ਸਾਹਿਬ ਨੇ, ਜਿਨ੍ਹਾਂ ਦੇ ਦਿਲ 'ਚ ਇਹਨਾਂ ਨੇ ਦੱਸਿਆ ਵੀ ਕਹਿੰਦੇ ਵੀ ਪਹਿਲਾਂ ਕਾਮਰੇਡਾਂ ਨਾਲ ਸੰਘਰਸ਼ ਕਰਦੇ ਰਹੇ ਨੇ, ਹਨਾ। ਤੇ ਸਾਡੇ ਜਿਹੜੇ ਬਜ਼ੁਰਗ ਨੇਗੇ, ਮੰਨ ਲਓ ਵੀ ਉਹਨਾਂ ਦੀ ਵੀ ਜ਼ਿੰਦਗੀ ਐਂ ਲੰਘੀ ਹੈਗੀ, ਤੇ ਉਹੀ ਕਿਤੇ ਨਾ ਕਿਤੇ ਜਿਹੜਾ ਖੂਨ ਹੁੰਦਾਗਾ।
ਤੁਹਾਡੇ ਘਰੇ ਝੰਡਾ ਉਸ ਟਾਈਮ ਮੈਂ ਦੇਖਿਆ।
ਠੀਕ ਹੈ।
ਉਸ ਝੰਡੇ ਨੂੰ ਸਲਾਮ ਕਰਦੇ ਆ ਉਹਨਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਸਾਡੇ ਕਹਿੰਦੇ ਕਿ ਆਪਣੀ ਰਿਸ਼ਤੇਦਾਰੀ ਹੋਣ ਦੇ ਬਾਵਜੂਦ ਵੀ ਇਕੱਠੇ ਰਹੇ ਨੇ।
ਨਾ, ਸਹੀ ਗੱਲ ਆ, ਬਿਲਕੁਲ। ਵੱਡੀ ਗੱਲ ਤਾਂ ਮੈਂ ਤੇਰੀ ਇਹ ਮੰਨਦਾ ਨੰਬਰਦਾਰਾ ਵੀ ਚੱਲ ਮੈਂ ਤਾਂ ਐਂ ਆ ਗਿਆ ਜੀ, ਮੈਂ ਤਾਂ ਵੀਡੀਓ ਬਣਾਉਣੀ ਹੁੰਦੀ ਆ, ਹਨਾ, ਮੈਂ ਤਾਂ ਲੋਕਾਂ ਤੱਕ ਗੱਲ ਪਹੁੰਚਾਉਣੀ ਹੁੰਦੀ ਆ, ਵੀ ਤੈਨੂੰ ਕੋਈ ਲਾਲਚ ਨਹੀਂ, ਕੋਈ ਲੋਭ ਨਹੀਂ, ਹਨਾ।
ਦੇਖਿਆ ਵੀ ਉੱਥੇ ਦਰਦ ਹੋਊ, ਮੈਂ ਰੇਡੀਓ 'ਚ ਬੋਲੂੰ ਵੀ ਆ ਕੇ ਉੱਥੋਂ।
ਹਾਂ, ਮੈਂ ਹੁਣ ਮੱਖਣ ਨੂੰ ਵੀ ਫੋਨ ਕੀਤਾ ਸੀ, ਮੈਂ ਕਿਹਾ ਯਾਰ ਇਹਨਾਂ ਬਾਈਆਂ ਨੂੰ ਨਾ ਦੁੱਧ ਇਕੱਠਾ ਕਰਕੇ ਉਹ ਦੇ ਕੇ ਜਾਓ। ਮੈਂ ਕਿਹਾ ਚਾਹੇ ਡਕੌਂਦਾ ਜਥੇਬੰਦੀ ਦੇ ਨੇ, ਪਰ ਹੈਗੇ ਤਾਂ ਆਪਣੇ ਕਿਸਾਨ ਹੀ ਨੇ ਕਿ ਨਹੀਂ ਜੀ? ਪਰ ਸਭ ਤੋਂ ਵੱਡੀ ਗੱਲ ਤਾਂ ਇਹੀ ਆ ਵੀ ਹੈਗੇ ਤਾਂ ਕਿਸਾਨ ਨੇ ਨਾ, ਜਿਹੜੀ ਗੱਲ ਹੈ।
ਹਾਂ, ਨਾ ਨਾ, ਬਿਲਕੁਲ ਜੀ, ਬਿਲਕੁਲ। ਹੁਣ ਤੁਸੀਂ ਐਂ ਲਾ ਲਓ ਵੀ ਡਕੌਂਦਾ ਜਥੇਬੰਦੀ ਦਾ ਸੂਬਾ ਪ੍ਰਧਾਨ ਬਾਈ ਬਲਦੇਵ ਸਿੰਘ ਭਾਈ ਰੂਪਾ ਦੱਸਿਆ ਜੀ ਉਹਨੇ, ਹਨਾ? ਹਾਂ, ਬਲਦੇਵ ਸਿੰਘ ਭਾਈ ਰੂਪਾ ਐਡਾ ਵੱਡਾ ਆਗੂ ਦੇਖ ਲਓ ਵੀ ਉਰੇ ਬੈਠਾ ਹੈ। ਤੇ ਯਾਰ ਸਾਨੂੰ ਸੇਵਾ ਦਾ ਮੌਕਾ ਮਿਲਿਆ ਹਨਾ ਵੀ ਉਹੋ ਜਿਹੇ ਬੰਦਿਆਂ ਦੇ ਰੂਬਰੂ ਹੋਏ, ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਦੇ ਮਨ 'ਚ ਵੀ ਜਾਂਦਾ ਵੀ ਹਾਂ ਯਾਰ ਵੀ ਹਰੀਗੜ੍ਹ ਦੇ ਬੰਦੇ ਨੇ। ਕੱਲ੍ਹ ਨੂੰ ਜੀ ਮੰਨ ਲਓ ਵੀ ਤਾਂ ਹਾਂ ਸਾਰੇ ਜਿੱਥੋਂ ਕਿਤੇ ਬੈਠਕ ਹੁੰਦੀ ਹੈ ਨਾ, ਉੱਥੇ ਗੱਲਬਾਤ ਹੁੰਦੀ ਹੈਗੀ ਵੀ ਹਾਂ ਯਾਰ ਚਾਹੇ ਬੰਦੇ ਉਗਰਾਹਾਂ ਜਥੇਬੰਦੀ ਸੀਗੇ।
ਵੀ ਉੱਥੇ ਵੀ ਪਿੰਡ ਦੀ ਇੱਕ।
ਹਾਂ, ਵੀ ਉੱਥੇ ਵੀ ਪਿੰਡ ਦੀ ਇੱਕ ਵੀ ਜਿਹੜੇ ਬੰਦੇ ਸਾਡੇ ਕੋਲੇ ਆਹ ਦੁੱਧ ਲੈ ਕੇ ਆਏ ਦੇਖ ਲਓ। ਤੇ ਬਹੁਤ ਵਧੀਆ ਗੱਲ ਆ ਬਾਈ। ਤੇ ਇੱਧਰ ਵੀਰ ਟਰਾਲੀਆਂ ਹੋਰ ਖੜੀਆਂ ਨੇਗੀਆਂ, ਆਪਾਂ ਤੁਹਾਨੂੰ ਦਿਖਾਉਣੇ ਆਗੇ। ਮੈਂ ਇਹੀ ਗੱਲ ਕਹਿਣਾ ਹੁੰਦਾ ਵੀ ਚਾਹੇ ਯਾਰ ਕਿਸੇ ਵੀ ਜਥੇਬੰਦੀ 'ਚ ਹੋਵੋ ਬਾਈ ਹਨਾ, ਮਸਲੇ ਤਾਂ ਸਾਰੇ ਕਿਸਾਨੀ ਦੇ ਨੇ। ਤੇ ਆਹ ਦੇਖ ਲਓ ਬਾਈ ਹੋਰੀ ਲੋਈਆਂ ਵਗੈਰਾ ਲਈ ਖੜੇ ਨੇਗੇ। ਤੇ ਇੱਧਰ ਬਾਪੂ ਹੋਰੀ ਬੈਠੇ ਨੇ। ਹੋਰ ਠੀਕ ਆ ਜੀ, ਚੜ੍ਹਦੀ ਕਲਾ? ਠੰਡ ਤਾਂ ਨਹੀਂ ਲੱਗੀ ਰਾਤ? ਹਾਂ, ਨਹੀਂ ਲੱਗਦੀ।
ਦੁਨੀਆ ਦੇ ਲੋਰ ਨੇ ਨਹੀਂ ਲੱਗਦੀ।
ਆਏ ਹਾਏ ਹਾਏ, ਕਿਆ ਬਾਤ ਹੈ, ਮਹਾਂ ਵਾਹ ਜੀ ਵਾਹ। ਤੇ ਇੱਧਰ ਟਰੈਕਟਰ ਵਗੈਰਾ ਬਾਈ ਹੋਰਾਂ ਨੇ ਕਰਤੇ ਸਟਾਰਟ। ਤੇ ਉਹ ਕਰ ਲਓ। ਹੋਰ ਬਾਈ ਠੀਕ ਹੈ? ਹੋਰ ਠੀਕ ਹੋ ਜੀ? ਮੈਂ ਜੀਤ ਨੂੰ ਵੀ ਹੁਣ ਫੋਨ ਕੀਤਾ ਸੀਗਾ, ਮੈਂ ਇਹਨਾਂ ਬਾਈਆਂ ਵਾਸਤੇ ਦੁੱਧ ਵਾਸਤੇ ਲਿਆਂਦਾ ਪਿੰਡੋਂ ਕਿ ਕਿਵੇਂ ਹੈ? ਠੀਕ ਹੈ, ਨਾ ਨਾ ਵਧੀਆ ਗੱਲ ਹੈ। ਇਹ ਭੂਰਿਆਂ ਪਿੰਡ ਤੋਂ ਸਾਡੇ ਪਿੰਡ ਦੇ ਗੁਆਂਢੀ ਵੀਰ ਨੇਗੇ ਤੇ ਆਏ ਨੇ ਬਾਈ ਹੋਰਾਂ ਕੋਲੇ। ਤੇ ਆਹ ਨੰਬਰਦਾਰ ਨੇ ਸਾਡੇ ਪਿੰਡੋਂ ਬਹੁਤ ਵਧੀਆ ਉਪਰਾਲਾ ਕੀਤਾ, ਦੇਖ। ਹਾਂ, ਇਹ ਪੂਰਾ ਸੰਘਰਸ਼ੀ ਯੋਧਾ ਇਹ।
ਮਲਕੀਤ ਨੂੰ ਕਿਹਾ ਮੈਂ, ਮੈਂ ਕਿਹਾ
ਤੇ ਇੱਧਰ ਬੈਠੇ ਨੇਗੇ ਸਾਡੇ ਕਿਸਾਨ ਯੋਧੇ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ? ਚਾਹ ਚੂ ਬਣਾ ਲਈ, ਕਿਵੇਂ ਐ? ਨੰਬਰਦਾਰਾ? ਇਹ ਬਾਈ ਜੀ ਸਾਡੇ ਪਿੰਡੋਂ ਨੇਗੇ, ਸਾਡੇ ਕਿਸਾਨ ਸੰਘਰਸ਼ ਦੇ ਯੋਧੇ। ਕੱਲ੍ਹ ਵੀ ਇਹਨਾਂ ਨੇ ਚਾਹ ਦੀ ਸੇਵਾ ਕੀਤੀ ਆ ਤੇ ਅੱਜ ਵੀ ਦੁੱਧ ਲੈ ਕੇ ਆਏ ਨੇ ਬਾਈ ਹੋਰੀਂ ਇੱਥੇ, ਤੇ ਉਧਰ ਵੀ ਕੱਢਿਆ ਏ। ਤੇ ਕਿਹੜਾ ਪਿੰਡ ਆ ਬਾਈ ਹੋਰਾਂ ਦਾ?
ਅਲਕੜਾ ਜੀ, ਜੰਗੀਆਣਾ।
ਅਲਕੜਾ ਇੱਧਰ ਭਦੌੜ ਕੋਲੇ, ਠੀਕ ਹੈ, ਠੀਕ ਹੈ। ਜੰਗੀਆਣਾ, ਗੋਪੀ ਜੰਗੀਆਣਾ ਨਾਲ, ਠੀਕ ਹੈ। ਨਾ ਨਾ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਆਹ ਟਰਾਲੀਆਂ ਸਾਰੀਆਂ ਬਾਈ ਹੋਰਾਂ ਦੀਆਂ ਇੱਥੇ ਖੜੀਆਂ ਨੇ ਭਰਾਵੋ। ਹਾਂ, ਦੁੱਧ ਆ ਬਾਈ, ਦੁੱਧ ਹੈ। ਹੋਰ ਬਾਈ ਠੀਕ ਹੈ? ਕਾਇਮ ਹੈ? ਠੰਡ ਤਾਂ ਨਹੀਂ ਲੱਗੀ?
ਠੰਡ ਕਿਵੇਂ ਲੱਗੂ? ਆਥਣੇ ਹਟ ਜਾਂਦੀ ਹੈ।
ਹਾਂ। ਨਾ ਠੀਕ ਹੈ। ਅਸਲ 'ਚ ਬਾਈ ਆਪਾਂ ਮੰਨ ਲਾ ਵੀ ਆਪਣੀ ਕੌਮ ਪੰਜਾਬ ਦੀ ਇਹੋ ਜਿਹੀ ਹੈਗੀ, ਆਪਣਾ ਖੂਨ ਇਹੋ ਜਿਹਾ ਗਾ, ਠੰਡ ਠੁੰਡ ਮੰਨਦੇ ਨਹੀਂ ਹੈਗੇ। ਤੂੰ ਐ ਮੰਨ ਲਾ 9 ਡਿਗਰੀ ਟੈਂਪਰੇਚਰ ਹੈ, ਇੱਕ ਤਾਂ ਇਹ ਧੁੰਦ ਪਵੇ, ਆਪਾਂ ਅਸਲ 'ਚ ਧੁੰਦ ਨੂੰ ਹੀ ਪਾਲਾ ਮੰਨਦੇ ਆ। ਜਿਹੜੀ ਆ ਸੁੱਕੀ ਠੰਡ ਪੈਂਦੀ ਨੂੰ 9 ਡਿਗਰੀ ਟੈਂਪਰੇਚਰ ਹੈ, ਐਦੂੰ 5-4 ਡਿਗਰੀ ਥੱਲੇ ਵਗ ਜੇ ਤਾਂ ਮੇਰੇ ਪੁੱਤਾ ਬਰਫ਼ ਪੈਣ ਵਾਲਾ ਮਾਹੌਲ ਹੋ ਜਾਂਦਾ ਹੈ। ਹਾਂ ਹਾਂ, ਤੂੰ ਐ ਮੰਨ ਲੈ ਵੀ ਆਪਣਾ ਤਾਂ ਪੰਜਾਬ ਦਾ ਖੂਨ ਇਹੋ ਜਿਹਾ, ਆਪਾਂ ਠੰਡ ਮੰਨਦੇ ਨਹੀਂ ਹੈਗੇ। ਹਾਂ, ਆਪਾਂ ਨੂੰ ਐ ਹੁੰਦਾ ਇਹ ਧੁੰਦ ਪੈ ਗਈ ਫੇਰ ਹੀ ਠੰਡ ਪਈ ਐ। ਹੁਣ ਇਸ ਟਾਈਮ ਬਹੁਤ ਜ਼ਿਆਦਾ ਠੰਡ ਹੈ। ਹਾਂ, ਤੇ ਬਾਈ ਹੋਰੀਂ ਫਿਰਦੇ ਆਗੇ ਸਾਰੇ ਇੱਥੇ। ਤੇ ਇਹ ਹੈਗੇ ਆਪਣੇ ਭਦੌੜ ਏਰੀਏ ਚੋਂ ਬਾਈ ਹੋਰੀਂ, ਸਹਿਣੇ ਭਦੌੜ ਵਾਲੇ ਏਰੀਏ ਚੋਂ। ਮੈਂ ਤੁਹਾਨੂੰ ਦੱਸਾਂ ਵੀ ਜਿਵੇਂ ਬਾਈ ਗੁਰਪ੍ਰੀਤ ਜੰਗੀਆਣਾ ਕਬੱਡੀ ਖਿਡਾਰੀ, ਉਹਦੇ ਪਿੰਡ ਦੇ ਨੇਗੇ ਤੇ ਆਲੇ ਦੁਆਲੇ ਹੋਰ ਪਿੰਡਾਂ ਦੇ ਸਾਰੇ। ਇਸੇ ਤਰ੍ਹਾਂ ਆਹ ਟਰਾਲੀ ਖੜੀ ਹੈਗੀ। ਕੱਲ ਇੱਥੇ ਪੂਰਾ ਫੁੱਲ ਮਾਹੌਲ ਗਰਮਾਇਆ ਹੋਇਆ ਸੀਗਾ। ਇੱਥੇ ਪੁਲਿਸ ਦੀਆਂ ਟਰਾਲੀਆਂ ਸੀਗੀਆਂ ਪੂਰੀਆਂ ਫੁੱਲ, ਪਰ ਉਹ ਜਿਹੜੀ ਪਾਣੀ ਵਾਲੀ ਟੈਂਕੀ ਜੀ ਉਹ ਤਾਂ ਹਜੇ ਵੀ ਖੜੀ ਹੈਗੀ ਤੇ ਊਂ ਵੈਸੇ ਇੱਥੇ ਪੁਲਿਸ ਦੀ ਕੋਈ ਗੱਡੀ ਨਹੀਂ ਹੈਗੀ। ਤੇ ਕੱਲ ਇੱਥੇ ਬਹੁਤ ਜ਼ਿਆਦਾ ਪੁਲਿਸ ਦੀ ਸਵੇਰ ਤੋਂ ਹੀ ਲੱਗੀ ਸੀਗੀ ਕਿਸਾਨਾਂ ਨੂੰ ਰੋਕਣ ਦੇ ਵਾਸਤੇ। ਤੇ ਹੁਣ ਆਹ ਕੁਛ ਟਰਾਲੀਆਂ ਖੜੀਆਂ ਨੇਗੀਆਂ। ਇਹ ਕਹਿੰਦੇ ਵੀ ਡਕੌਂਦਾ ਜਥੇਬੰਦੀ ਦਾ ਅੱਜ ਜਿਹੜਾ ਬਹੁਤ ਵੱਡਾ ਇਕੱਠ ਆ ਜਿਹੜਾ ਸਾਡੇ ਇੱਥੇ ਟੋਲ ਟੈਕਸ ਤੇ ਹੋਣਾਗਾ। ਦਿਨੇ ਵੀ ਕੀ ਉਹ ਹੋਊਗਾ, ਆਪਾਂ ਦਿਖਾਵਾਂਗੇ ਤੁਹਾਨੂੰ ਸਾਰਾ ਲਾਈਵ ਦੇ ਵਿੱਚ ਭਰਾਵੋ, ਹਨਾ, ਇੱਥੇ ਕੀ ਕੀ ਅਪਡੇਟ ਹੁੰਦੀ ਹੈਗੀ ਸਾਰਾ। ਇੱਥੇ ਬਹੁਤ ਵੱਡਾ ਇਕੱਠ ਹੋਣਾ। ਤੇ ਸਾਡੇ ਪਿੰਡ ਦੇ ਮਲਕੀਤ ਸਿੰਘ ਮੈਂਬਰ ਉਰਫ ਭੋਲੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਧੰਨਵਾਦ ਜੀ ਤੁਹਾਡਾ ਤੇ ਮਿਹਰਬਾਨੀ। ਤੇ ਉਦੋਂ ਵੱਡਾ ਧੰਨਵਾਦ ਨੰਬਰਦਾਰ ਦਾ ਵੀ ਜਿਹੜਾ ਵਿਚਾਰਾ ਘਰੋਂ ਨਿਕਲ ਕੇ ਆਇਆ, ਹਨਾ। ਹਾਂ।
ਬਾਈ ਬੈਠੇ ਨੇ ਆਪਣੇ ਸਾਰੀਆਂ ਮੋਟਰਾਂ ਮੂਟਰਾਂ ਦੀ ਰਾਤ ਦੀ ਨਸ਼ਾ ਪਿੰਡ ਕੰਨੀ ਨਹੀਂ, ਮੇਰਾ ਸਾਲਾ ਹੀ ਆਉਂਦਾ ਤੜਕੇ।
ਰਾਤ ਨੂੰ ਬੰਦੇ ਛੱਡੇ।
ਹਾਂਜੀ, ਨਾ ਨਾ, ਸਹੀ ਗੱਲ ਹੈ ਜੀ, ਬਿਲਕੁਲ ਜੀ, ਬਿਲਕੁਲ ਜੀ।